Fazilka ਦੇ ਸਰਹੱਦੀ ਇਲਾਕੇ ਦੇ ਪਿੰਡਾਂ ਵਿੱਚ ਹੜ੍ਹ ਨੇ ਭਾਰੀ ਕਹਿਰ ਮਚਾ ਰੱਖਿਆ ਹੈ। ਇਸ ਨਾਲ ਲੋਕਾਂ ਦੀਆਂ ਫਸਲਾਂ ਅਤੇ ਮਕਾਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਇਸੇ ਤਰ੍ਹਾਂ ਸਰਹੱਦੀ ਪਿੰਡ ਤੇਜਾ ਰੋਹਿਲਾ ਅਤੇ ਚੱਕ ਰੋਹਿਲਾ ਵਿੱਚ ਵੀ ਹੜ੍ਹ ਨੇ ਭਾਰੀ ਤਬਾਹੀ ਮਚਾਈ ਹੈ। ਪਿੰਡ ਵਾਸੀਆਂ ਮੁਤਾਬਕ ਹੜ੍ਹ ਨਾਲ ਇੱਥੇ ਫਸਲਾਂ ਅਤੇ ਮਕਾਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਲੋਕ ਆਪਣਾ ਸਮਾਨ ਅਤੇ ਪਸ਼ੂਆਂ ਨੂੰ ਉੱਚੀਆਂ ਥਾਵਾਂ ਤੇ ਲੈ ਕੇ ਜਾ ਰਹੇ ਹਨ। ਕੁਝ ਲੋਕਾਂ ਨੇ ਆਪਣਾ ਸਮਾਨ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਵੀ ਰੱਖਿਆ ਹੋਇਆ ਹੈ। ਹੜ੍ਹ ਕਾਰਨ ਸੜਕਾਂ ਤੇ ਵੀ 3 ਤੋਂ 4 ਫੁੱਟ ਤੱਕ ਪਾਣੀ ਵਗ ਰਿਹਾ ਹੈ। ਇਸ ਦੌਰਾਨ ਸੜਕਾਂ ਤੋਂ ਗੁਜ਼ਰਨ ਵਾਲੇ ਲੋਕਾਂ ਦੇ ਵਾਹਨ ਵੀ ਪਾਣੀ ਵਿੱਚ ਬੰਦ ਹੋ ਰਹੇ ਹਨ, ਜਿਸ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਲਾਤ ਖਰਾਬ ਹੀ ਆ। ਅੱਜ 8 ਦਿਨ ਹੋ ਗਏ ਪਾਣੀ ਆਉਣ ਤੇ, ਸਾਰਾ ਪਿੰਡ ਆਵਾਜਾਈ ਸਾਰੀ ਠੱਪ ਹੋਈ ਪਈ।
ਇਸ ਸੜਕ ਤੇ ਕਿੰਨਾ ਕਿੰਨਾ ਪਾਣੀ ਪਊਗਾ?
ਪਾਣੀ ਇੱਥੇ 3 ਫੁੱਟ ਪਾਣੀ ਆ, ਲੋੜ ਵਾਵਾ ਤੇ ਡੰਗਰ ਪਸ਼ੂ ਆਣ ਜਾਣ ਬਹੁਤ ਔਖਾ ਹੋਇਆ ਪਿਆ। ਫਸਲਾਂ ਬਰਬਾਦ ਹੋ ਗਈਆਂ, ਪੱਠਾ ਕੋਈ ਰਹਿ ਨਹੀਂ ਗਿਆ।
ਕਿੰਨੀਆਂ ਕੁ ਫਸਲਾਂ ਦਾ ਨੁਕਸਾਨ ਹੋਇਆ ਹੈ?
ਟੋਟਲੀ ਸਾਰਾ ਹੀ ਹੋ ਗਿਆ, ਜ਼ੀਰੋ ਰਹਿ ਗਈ। ਸਾਰਾ ਰਕਬਾ ਜਿੰਨਾ ਵੀ ਹੈ ਸਾਰਾ ਖਰਾਬ ਹੋ ਗਿਆ।
ਕੋਈ ਮਕਾਨਾਂ ਨੂੰ ਨੁਕਸਾਨ ਪਹੁੰਚਿਆ ਹੋਵੇ?
ਹਾਂਜੀ, ਕੋਈ ਡਿੱਗਿਆ।
ਕਿੰਨੇ ਕੁ ਮਕਾਨ ਡਿੱਗੇ ਹੋਣਗੇ?
ਮਕਾਨ ਢਾਣੀਆਂ ਵਾਲੇ ਤੇ ਘਣੇ ਹੀ ਡਿੱਗ ਪਏ ਆ। ਹਾਂ, ਨੀਆਂ ਬਹਿ ਗਈਆਂ। ਜਿਨ੍ਹਾਂ ਦੇ ਹੁਣ ਇੱਥੇ ਰਹਿਣ ਥੱਲੇ ਪਾਣੀ ਆ, ਬੱਚੇ ਛੋਟੇ ਆ, ਪਿੱਛਾਂ ਗਏ ਆ, ਕਈ ਵਿੱਚ ਫਸੇ ਹੋਏ ਆ। ਕੋਈ ਇੱਕ ਅੱਧੀ ਟਰਾਲੀ ਚਾਰੇ ਦੀ ਆ ਜਾਂਦੀ ਹੈ, ਰਾਸ਼ਨ ਕੋਈ ਥੋੜਾ ਬਹੁਤਾ ਆ ਜਾਂਦਾ, ਪਰ ਉਹਨੇ ਨਾਲ ਗੁਜ਼ਾਰਾ ਤਾਂ ਨਹੀਂ ਹੈਗਾ, ਮਜਬੂਰੀ ਆ। ਚਲੋ ਕਈਆਂ ਨੂੰ ਮਿਲਦਾ, ਢਾਣੀਆਂ ਵਾਲਿਆਂ ਨੂੰ ਜਿਵੇਂ, ਪੂਰੇ ਪਿੰਡ ਨੂੰ ਨਹੀਂ ਮੰਨ ਕੇ। ਮੁਆਵਜ਼ਾ ਫਸਲਾਂ ਦਾ ਪੂਰਾ ਮੁਆਵਜ਼ਾ ਮਿਲ ਜਾਵੇ ਤਾਂ ਮੁੜ ਤਾਂ ਠੀਕ। ਅੱਗੇ ਤਰ੍ਹਾਂ 7000 ਨਾਲ ਕੋਈ ਪੂਰੀ ਨਹੀਂ ਪੈਂਦੀ, 20,000 ਦਾ ਕਿੱਲੇ ਦਾ ਖਰਚਾ ਹੋਇਆ ਪਿਆ। ਤੇ ਹੁਣ ਤਾਂ ਝੋਲੀ 'ਚ ਪੈਸੇ ਸੀਗੇ, ਐਵੇਂ ਹੀ ਹੁਣ ਫਸਲ ਤਿਆਰ ਸੀ, ਆਹ ਹੜ੍ਹ ਨੇ ਬਰਬਾਦ ਕਰਤਾ ਸਾਰੇ ਨੂੰ। ਹਾਲੇ ਕੋਈ ਸੰਭਾਵਨਾ ਨਹੀਂ ਕਿ 12-13 ਦਿਨ ਹੋਰ ਚੱਲੇ ਤਾਂ ਬਸ।
ਹੋਰ ਤਬਾਹੀ ਹੋ ਸਕਦੀ।
ਹਾਂਜੀ, ਰਾਸ਼ਨ ਹੀ ਹੋਈ ਹੈ ਵੀ ਚਲੋ ਕੋਈ ਰਾਸ਼ਨ ਸਰਕਾਰ ਵੱਲੋਂ ਕੋਈ ਦਿੱਤਾ ਜਾਵੇ, ਕੋਈ ਹੋਰ ਸਹਿਯੋਗੀ ਕੋਈ ਸੰਸਥਾ ਨੇ ਪਹੁੰਚਣ, ਪੱਠੇ ਦੀ, ਤੂੜੀ ਦੀ, ਡੰਗਰਾਂ ਦਾ ਹੈ ਜ਼ਿਆਦਾ, ਚੱਲ ਦੂਜਾ ਤਾਂ ਚੱਲੀ ਜਾਂਦਾ।
ਸਮਾਨ ਲੈ ਕੇ ਜਾ ਰਹੇ ਹੋ, ਕਿੱਥੇ ਜਾ ਰਹੇ ਹੋ?
ਹੁਣ ਜਾਣੇ ਅੱਗੇ ਕਿਧਰੇ ਨਾਲ ਦੇ ਪਿੰਡ ਤੇ ਕੁਛ ਹੀ ਘਰ ਉਹਨਾਂ ਦੇ ਵਿਹਲੇ ਘਰ ਤਾਂ ਕਰ।
ਘਰ ਵਿੱਚ ਪਾਣੀ ਆ ਚੁੱਕਿਆ?
ਹਾਂ ਜੀ, ਆ ਚੁੱਕਿਆ।
ਕਿੰਨਾ ਕਿੰਨਾ ਪਾਣੀ ਹੋਏਗਾ ਘਰ?
ਘਰ ਚ ਹੈਗਾ 2-3 3 ਫੁੱਟ। ਤੇ ਪਾਸੇ ਆ ਬੈਠੇ ਨੇ ਸਾਰੇ, ਹੋਣਗੇ 25-30 ਪਾਣੀ।
ਸਮਾਨ ਛੱਤਾਂ ਵਗੈਰਾ ਤੇ ਵੀ ਰੱਖਿਆ ਹੋਇਆ ਹੈ?
ਹਾਂਜੀ, ਰੱਖਿਆ ਹੋਇਆ ਸੀ। ਖਾਣ ਪੀਣ ਵਾਸਤੇ ਕੋਈ ਆ ਜਾ ਲਈ ਜਾਂਦੇ ਸਮਾਨ ਰਹਿਣ ਵਾਸਤੇ। ਹਾਂਜੀ, ਪਸ਼ੂ ਵੀ ਲੈ ਗਏ। ਪ੍ਰਸ਼ਾਸਨ ਨੂੰ ਪਤਾ ਹੀ ਹੈ, ਹੁਣ ਉਹਨਾਂ ਨੂੰ ਚਾਹੀਦਾ ਕੋਈ ਮਦਦ ਕਰਨ।
ਬਹੁਤ ਹਾਲਾਤ ਮਾੜੇ ਆ। ਪਾਣੀ ਤਾਂ ਬਹੁਤ ਦੂਰ ਆ ਰਿਹਾ ਜੀ ਸਤਲੁਜ ਤੇ ਰਾਵੀ ਦਾ ਜੀ।
ਤੇ ਬਹੁਤ ਲੋਕ ਔਖੇ ਗਏ ਇੱਥੋਂ ਦੇ ਤੇ ਆਰੇ ਘਰ ਛੱਡ ਕੇ ਬਾਹਰ ਮਿਲ ਜਾ ਰਿਹਾ ਜੀ।
ਸੜਕ ਤੇ ਕਿੰਨਾ ਕਿੰਨਾ ਪਾਣੀ ਹੋਏਗਾ?
ਇੱਥੇ ਜਿਹੜੇ 2.5 ਤੋਂ 3 ਫੁੱਟ ਤੱਕ ਹੈ ਜੀ। ਟਰੈਕਟਰ ਵਾਲਾ ਕੁਝ ਲੱਗ ਰਿਹਾ ਜੀ, ਬਸ ਮਾੜਾ ਮੋਟਾ ਹੀ ਹੈ ਜੋ ਰਸਤੇ ਤੋਂ ਚੱਲ ਜਾਂਦੇ ਜੀ। ਘਰਾਂ ਵਿੱਚ ਹੀ ਪਾਣੀ ਪੈ ਰਿਹਾ ਜੀ।
ਕਿੰਨੇ ਕੁ ਘਰ ਹੋਣਗੇ ਜਿੱਥੇ ਪਾਣੀ ਪੈ?
ਘਰ ਢਾਣੀਆਂ ਤੇ ਸਾਰੇ ਤਕਰੀਬਨ ਪੈ ਗਏ ਜੀ। ਹੋਣਗੇ ਜੀ 40 ਤੋਂ 50 ਘਰ।
ਕੋਈ ਨੁਕਸਾਨ ਹੋਇਆ ਹੈ ਘਰਾਂ ਨੂੰ?
ਨੁਕਸਾਨ ਜੇ ਕਿ ਦੁਬਾਰਾ ਦੁਬਾਰਾ ਦਰਾੜਾ ਪੈ ਗਈਆਂ ਜੀ, ਕੋਈ ਦੁਬਾਰਾ ਡਿੱਗ ਪਈਆਂ ਜੀ। ਮਕਾਨਾਂ ਦੇ ਵੀ ਨੁਕਸਾਨ ਹੋ ਰਿਹਾ ਜੀ।
ਤੇ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਫਸਲਾਂ ਦਾ ਤਕਰੀਬਨ ਤਾਂ 100 ਵਿੱਚੋਂ 90 95% ਤਾਂ ਹੋ ਹੀ ਗਿਆ। ਇਹ 2000 ਏਕੜ ਹੈ ਜੀ।
ਦੋਨਾਂ ਪਿੰਡਾਂ ਦੇ?
ਹਾਂਜੀ ਹਾਂਜੀ।
ਸਾਰੇ ਹੀ ਡੁੱਬ ਗਏ?
ਹਾਂਜੀ ਹਾਂਜੀ, ਸਾਰੀ ਡੁੱਬ ਗਈ ਸਾਰੀ।
ਤੇ ਲੋਕ ਹੁਣ ਜਾ ਵੀ ਰਹੇ ਹੋਣਗੇ?
ਹਾਂ, ਜਾ ਰਹੇ, ਜਾ ਰਹੇ, ਪਿੰਡ ਛੱਡ ਕੇ ਜਾ ਰਹੇ ਜੀ। ਕੈਂਪ ਤਾਂ ਸਰ ਇਹ ਸਰਕਾਰ ਨੇ ਤਾਂ ਦਿੱਤੇ ਨਹੀਂ ਕਿ ਕੋਈ ਨਹੀਂ ਵੀ ਸਾਡੇ ਕੈਂਪ ਕਿੱਥੇ ਗਏ ਕਿੱਥੇ ਨਹੀਂ। ਉਹਨੇ ਪਰਮਿਸ਼ਨ ਦਿੱਤੀ ਵੀ ਇੱਥੇ ਮਿਲਿਆ ਤੁਹਾਨੂੰ ਕੈਂਪ ਮਿਲਿਆ ਤੇ ਚਲੋ ਉੱਥੇ ਚੱਲੋ। ਆਪੋ ਆਪਦੇ ਰਿਸ਼ਤੇਦਾਰ ਦੇ ਜਾ ਰਹੇ ਨੇ।
ਕੋਈ ਘਰਾਂ ਤੇ ਛੱਤਾਂ ਤੇ ਰੱਖਿਆ ਹੋਇਆ ਸਮਾਨ?
ਹਾਂ, ਛੱਤਾਂ ਤੇ ਕੋਈ ਰੱਖਿਆ ਹੋਇਆ ਹੈ, ਕੋਈ ਸੇਫ ਜਾਂ ਉੱਚੀ ਇੱਟਾਂ ਲਾ ਕੇ ਜਾਂ ਕੋਈ ਮਾੜੇ ਟੇਬਲ ਕਰਦੇ ਖੜੇ ਕਰਕੇ ਅਸੀਂ ਉੱਪਰ ਜਗ੍ਹਾ ਤੇ ਰੱਖਿਆ ਹੈ। ਤੇ ਹੋਰ ਕੀ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ ਪਹੁੰਚੀ ਹੋਵੇ?
ਨਹੀਂ ਜੀ, ਨਹੀਂ ਜੀ, ਕੁਛ ਨਹੀਂ ਆਇਆ ਜੀ। ਬਸ ਇੱਕ ਦੋ ਵਾਰੀ ਪੱਠੇ ਹੀ ਆਇਆ ਬਸ, ਕੋਈ ਰਾਸ਼ਨ ਨਹੀਂ, ਕੋਈ ਚਾਰਾ ਨਹੀਂ, ਕੋਈ ਬਸ ਕਹਿ ਜਾਂਦੇ ਆ ਵੀ ਦੇਵਾਂਗੇ ਆਵਾਂਗੇ, ਬਸ ਇੰਨੀ ਗੱਲ ਹੀ ਕਹਿ ਜਾਂਦੇ ਆ।
ਜਿਵੇਂ ਚਾਰਾ ਵੀ ਡੁੱਬ ਚੁੱਕਿਆ, ਰਾਸ਼ਨ ਵੀ ਨਹੀਂ ਹੋਏਗਾ, ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ?
ਵੀ ਤੂੜੀ ਤਾੜੀ ਆਪ ਉਹਦੇ ਘਰੇ ਮਾੜੀ ਮੋਟੀ ਰੱਖੀ ਵੀ ਉਹ ਚਲ ਵੰਡ ਵੜ ਕੇ ਥੋੜੀ ਬਹੁਤੀ ਸਾਰ ਲਈਏ, ਜੇ ਟਾਈਮ ਹੈਗਾ ਔਖ ਘੜੀ ਦਾ ਵੀ ਉਹ ਉਹਦਾ ਕੱਢ ਦਈਏ।
ਠੀਕ ਹੈ।
ਸਰਕਾਰ ਤਾਂ ਹਾਲੀ ਕਹਿ ਜਾਂਦੀ ਬਸ ਵਿਆਹ ਕੁਛ ਕਰਨ ਦੇ, ਪਰ ਉਹ ਕਰਦੇ ਨਹੀਂ। ਡੀਸੀ ਸਾਹਿਬ ਆਏ ਸੀ, ਐਮਐਲ ਸਾਹਿਬ ਆਏ ਸੀ ਜੀ, ਪਰ ਉਹ ਕੋਈ ਗੱਲ ਨਹੀਂ ਕਹਿ ਗਏ ਸੀ ਵੀ ਤੁਹਾਡਾ ਰਾਸ਼ਨ ਆ ਰਿਹਾ ਸਵੇਰੇ, ਕੱਲ ਨੂੰ ਆ ਰਿਹਾ ਜੀ। ਹਾਲੇ ਤੱਕ ਕੋਈ ਰਾਸ਼ਨ ਨਹੀਂ ਆਇਆ ਕੋਈ ਇੱਥੇ ਕੋਈ, ਬਸ ਮਾੜੀ ਮੋਟੀ ਫੀਡ ਦੇ ਗਿਆ ਜੀ, ਜਿਹਦੇ ਵਿੱਚ ਜਿਹਨੇ ਪੰਜ ਪਸ਼ੂ ਆ ਉਹਨੂੰ ਇੱਕ ਬਾਲਟੀ ਦੇਣੀ, ਦੋ ਬਾਲਟੀ, ਚਾਰ ਬਾਲਟੀ ਦੇਣੀ ਹੈ, ਉਹਨਾਂ ਕਿੰਨਾ ਕੁ ਗੁਜ਼ਾਰਾ ਹੋ ਸਕਦਾ ਜੀ? ਇਹ ਤੇ 10 ਦਿਨ ਪਾਣੀ ਚੱਲ ਜਾਵੇ ਤੇ ਉਹਦਾ ਇੱਕ ਦਿਨ ਹੀ ਖਤਮ ਹੋ ਜਾਏਗਾ।
ਪਾਣੀ ਕਾਫੀ ਪਿੱਛੋਂ ਵੀ ਕਾਫੀ ਦੱਸਿਆ ਜਾ ਰਿਹਾ ਕਾਫੀ ਛੱਡਿਆ ਗਿਆ ਹੈ, ਜੇ ਹੋਰ ਪਾਣੀ ਆਉਂਦਾ ਤਾਂ ਹੋਰ ਨੁਕਸਾਨ ਹੋ।
ਹਾਂਜੀ ਹਾਂਜੀ ਜੀ। 1,75,000 ਕਹਿੰਦੇ ਪਿਆ, ਸਵੇਰੇ ਵੀ ਖਬਰ ਦੇ ਵਿੱਚ ਆਇਆ ਸੀ।
2.5 ਲੱਖ ਦੇ ਕਰੀਬ ਕਹਿ ਰਹੇ ਆ ਪਾਣੀ ਦਾ ਛੱਡਿਆ ਗਿਆ।
ਹਾਂਜੀ ਹਾਂਜੀ ਜੀ। ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜਾ ਪਾਣੀ ਹੈਗਾ ਹੈ, ਜਿਹੜੇ ਪਿਛਲੀਆਂ ਨਹਿਰਾਂ ਹੈਗੀਆਂ ਨੇ, ਜਿਵੇਂ ਅਰਨੀਆ ਸਾਈਡ ਤੋਂ ਹੈਗੀਆਂ ਨੇ ਜਾਂ ਹੋਰ ਨਹਿਰਾਂ ਹੈਗੀਆਂ ਨੇ, ਉਹਨਾਂ 'ਚ ਕਿਉਂ ਨਹੀਂ ਪਾਣੀ ਪਾ ਜਾਂਦੇ? ਸਾਡੇ ਉਹ ਰਿਸ਼ਤੇਦਾਰ ਹੈਗੇ ਅਰਨੀਆ ਸਾਈਡ ਤੇ, ਉਹ ਪਿਛਲੇ ਸਾਲ ਵੀ ਉਹਨਾਂ ਦੀ ਫਸਲਾਂ ਇਹਨਾਂ ਤੋਂ ਬਰਬਾਦ ਹੋਈਆਂ, ਨਾ ਕੋਈ ਪਾਣੀ ਲੱਗਿਆ ਨਾ ਕੁਝ ਮਿਲਿਆ। ਹਾਲੇ ਵੀ ਅਸੀਂ ਵੇਖਦੇ ਹਾਂ ਵੀ ਨਹਿਰਾਂ ਕੋਈ ਨਹੀਂ ਚੱਲ ਰਹੀ। ਇੱਧਰ ਦੀ ਨਹਿਰ ਹਰ ਸਾਲ ਪਾਣੀ ਇੱਧਰ ਵਾਨੇ ਆ, ਉਧਰ ਦੇ ਕਿਉਂ ਨਹੀਂ ਭਰਦੇ? ਜੇ ਰਾਜਸਥਾਨ ਨੂੰ ਕਿਉਂ ਨਹੀਂ ਪਾਣੀ ਦਿੰਦੇ, ਇੱਥੇ ਹੀ ਦਿੰਦੇ ਆ ਬਸ ਵੀ ਚਲੋ ਜੀ ਬਾਰਡਰ ਹੀ ਪੱਟੀ ਡੁੱਬਣਾ ਜੀ। ਜਦੋਂ ਵੋਟ ਦੀ ਗੱਲ ਕਰਦੇ ਆ, ਵੋਟ ਲੈ ਕੇ ਤਾਂ ਲਗਾਇਆ ਆਹ ਕਰਦੇ ਆ, ਆਹ ਕਰਦੇ ਆ, ਪਰ ਕਰਦੇ ਕੁਛ ਨਹੀਂ ਜੀ। ਸਰਕਾਰ ਤੋਂ ਮੰਗ ਤਾਂ ਕਰਦੇ ਆ ਮੁਆਵਜ਼ੇ ਦੀ ਵੀ ਜਿਹੜਾ ਸਾਡਾ ਖਰਚਾ ਹੋਇਆ ਹੈ 15 ਤੋਂ 20 ਹਜ਼ਾਰ ਤੱਕ ਵੀ ਉਹਨਾਂ ਹੀ ਸਾਨੂੰ ਦੇ ਦੇ ਵਾਪਸ, ਉਹਨਾਂ ਕੀ ਵੀ ਦੇਣਾ। ਅੱਗੇ 6500 ਰੁਪਏ, 6800 ਰੁਪਏ ਸਾਰਾ ਦੇ ਕੇ ਬੁਲਾ ਕੇ ਤੇ ਬਸ ਉਹ ਚੁੱਪ ਚੁਪਾ ਹੋ ਗਿਆ, ਅੱਜ ਦੇਵਾਂਗੇ ਕਰਾਂਗੇ। ਮਕਾਨਾਂ ਦਾ ਮਿਲਿਆ, ਜਿਹੜੇ ਆਗੂ ਹੈਗੇ ਸੀ, ਮਿਲੀ ਭੁਗਤ ਹੈਗੇ ਸੀ, ਉਹਨਾਂ ਨੇ ਲੈ ਕੇ, ਜਿਹਨਾਂ ਨੇ ਡੁੱਬ ਗਏ ਡਿੱਗ ਪਏ ਉਹਨਾਂ ਤੋਂ ਕੁਝ ਮਿਲਿਆ ਨਹੀਂ, ਜਿਹੜਾ ਨਹੀਂ ਹੈਗਾ ਸੀ ਉਹ ਦੇ ਦਵਾ ਕੇ ਬਸ ਉਹਨਾਂ ਨੂੰ ਦੇ ਦਿੱਤਾ, ਉਹਨਾਂ ਹੋਰ ਕੁਛ ਨਹੀਂ ਦਿੱਤਾ ਹੀ ਨਹੀਂ। ਮੇਰੇ ਨਜ਼ਦੀਕ ਹੀ ਹੈ ਥੋੜੇ ਪਿੰਡ ਤੋਂ ਜੀ ਤੇ ਉਹਨਾਂ ਢਾਣੀ ਤੋਂ, ਤੇ ਮੇਰੇ ਕੋਈ ਨੁਕਸਾਨ ਹੋਇਆ ਜੀ ਕਿ ਉਹਨਾਂ ਕੋ ਪੁੱਛੇ ਨਹੀਂ ਵੀ ਕਿਵੇਂ ਹੈ ਜੀ। ਅੱਜ ਕੱਲ੍ਹ ਸੇ ਵਿਧਾਇਕ ਸਾਹਿਬ ਆਏ ਸੀ ਜੀ, ਇੱਕ ਤੋਂ ਉਹਨੇ ਕਿਹਾ ਰਾਮ ਰਾਮ ਕਰ ਰਿਹਾ, ਰਾਮ ਨਹੀਂ ਕਿਤੇ ਵੀ ਕਾਕੇ ਬਲੀ ਤੂੰ ਸੇਫ ਚਾਰਜ ਜਗ੍ਹਾ ਕੁਛ ਜੀ ਲੱਗ ਗਿਆ, ਕੋਲ ਹੀ ਲੱਗ ਗਿਆ ਬਸ ਜੀ। ਕੀ ਸਾਡੀ ਵੋਟ ਨਹੀਂ ਹੈਗੀ ਪਿੰਡ 'ਚ? ਅਸੀਂ ਪਿੰਡ 'ਚ ਰਹਿੰਦੇ ਨਹੀਂ ਹੈ ਜੀ। ਜੇ ਕੱਲ ਵੋਟ ਹੀ ਲੈਣ ਆ ਜਾਣ ਤਾਂ ਫਿਰ ਕੀ ਕਰਨਗੇ ਜੀ?
ਉਦੋਂ ਸਵਾਲ ਕਰੋਗੇ ਤੁਸੀਂ ਜਦੋਂ?
ਹਾਂ, ਕਰਾਂਗੇ, ਕਰਾਂਗੇ, ਮੌਜੂਦਾ ਕਵਾਂਗੇ ਉਹਨੂੰ ਜੀ। ਕੀ ਗੱਲ, ਸਾਡੀ ਵੋਟ ਨਹੀਂ ਹੈਗੀ ਕੀ? ਅਸੀਂ ਪਿੰਡ 'ਚ ਰਹਿੰਦੇ ਨਹੀਂ? ਉਹ ਐਵੇਂ ਇੱਕ ਵਹਿਮ ਹੈਗਾ, ਬਸ ਕਹਿ ਗਏ। ਕੱਲ ਮੇਰੇ ਕੋਲ ਅਸੀਂ ਦੋ ਤਿੰਨ ਵਾਰੀ ਸਾਡੇ ਘਰ ਤੋਂ ਬਾਹਰ ਨਿਕਲੇ ਹਾਂ ਜੀ, ਸਾਨੂੰ ਉਹਨਾਂ ਪੁੱਛੇ ਨਹੀਂ ਵੀ ਕਾਕੇ ਬੱਲੀ ਤੁਹਾਨੂੰ ਸੇਫ ਜਗ੍ਹਾ ਲੈ ਜਾਂਦੇ ਹਾਂ, ਕਿਵੇਂ ਲੈ ਜਾਂਦੇ ਹਾਂ, ਕੋਈ ਗੱਲ ਨਹੀਂ ਕੀਤੀ। ਮੁਲਾਜ਼ਮ ਕਹਿੰਦੇ ਵੀ ਕਾਕੇ ਉਹਦੇ ਨਾਲ ਇਸ਼ਾਰਾ ਕਰਦੇ ਵੀ ਚੱਲ ਆਪਾਂ ਉਹਨਾਂ ਨੂੰ ਪੁੱਛ ਲਈਏ। ਇਹਨਾਂ ਸਾਰੇ ਨਹੀਂ ਪੁੱਛੀ ਕੀ ਗੱਲ ਕੀ ਸੀ। ਉਹ ਇੱਕ ਅੱਜ ਵੋਟਾਂ ਦੇ ਟਾਈਮ ਤੇ ਤਾਂ ਉਹਨੇ ਕਹਿ ਦੇਣਾ ਵੀ ਹਾਂਜੀ ਜੀ, ਹੱਥ ਜੋੜ ਕੇ ਕਹਿਣਾ ਵੀ ਵੋਟ ਪਾਓ ਜੀ, ਵੋਟ ਪਾਓ ਜੀ, ਤੇ ਹੁਣ ਕਿਉਂ ਨਹੀਂ ਕਹਿੰਦੇ ਜਦੋਂ ਇੰਨੀ ਮੁਸ਼ਕਲ ਚ ਗਈ ਹੈ? ਫਿਰ ਉਹ ਜਿਹੜੇ ਆਪਣੇ ਸਰਪੰਚ ਸਾਹਿਬ ਹੈਗੇ ਜੀ, ਉਹ ਕਹਿੰਦੇ ਫਲਾਣੀ ਥਾਂ ਚਲੋ, ਫਲਾਣੀ ਥਾਂ ਚਲੋ ਜੀ। ਕੀ ਉਹ ਜ਼ਿਆਦਾ ਵੋਟ ਪਾਣਗੇ ਜਾਂ ਸਾਡੇ ਕੋਲ ਵੋਟ ਨਹੀਂ ਹੈਗੀ? ਤੇ ਫਿਰ ਉਹ ਰਾਜਨੀਤੀ ਦੇ ਸਮਝਦੇ ਹੋ।
ਇੱਥੇ ਪਾਣੀ ਦੀ ਕਾਫੀ ਮਾਰ ਪਈ ਹੈ, ਲੋਕਾਂ ਨੇ ਸਮਾਨ ਵੀ ਉੱਪਰ ਰੱਖਿਆ, ਸੜਕਾਂ ਬੰਦ ਹੋ ਗਈਆਂ, ਨੁਕਸਾਨ ਕਾਫੀ ਹੋ ਗਿਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ। ਨੁਕਸਾਨ ਤਾਂ ਵੀਰ ਜੀ ਵਾਧੂ ਹੋ ਗਿਆ ਜੀ। ਤੇ ਆਹ ਦੇਖ ਲਓ ਵੀ ਉੱਤੇ ਛੱਤਾਂ ਦਾ ਹੀ ਸਮਾਨ ਬਹੁਤ ਚੜਾਇਆ ਨੇ ਵੀਰਾਂ ਨੇ, ਤੇ ਪਿੰਡਾਂ ਨੂੰ ਵੀ ਲਈ ਜਾਂਦੇ ਨੇ ਪਿੱਛਾਂ ਨੂੰ, ਦਰਿਆ ਤੋਂ ਪਾਰ ਹੈ। ਪਾਣੀ ਅੱਜ 20 ਦਿਨ ਹੋ ਗਏ, 25 ਦਿਨ ਚੱਲੀ ਜਾਂਦਾ ਫੁੱਲ ਪਾਣੀ। ਤੇ ਇੱਥੇ ਨਾ ਮੰਨ ਲੈ ਪੱਠੇ ਏਕੜੀ ਆਏ ਸੀ, ਉਹ ਤੋਂ ਪਿੱਛੇ ਪੱਛੇ ਨਾ ਆਏ ਸੀ ਨਾ ਕੁਝ, ਤੇ ਨਾ ਕੋਈ ਪ੍ਰਸ਼ਾਸਨ ਆਇਆ ਕੋਈ। ਸਾਹਮਣਾ ਆਂਦਾ ਉਹ ਵੀ ਵਿਚਾਰਾ ਫੋਟੋ ਸ਼ਿਕਾਰ ਜਾਂਦਾ ਰਹਿੰਦਾ।
ਸੜਕਾਂ ਤੇ ਕਿੰਨਾ ਕਿੰਨਾ ਪਾਣੀ ਹੋ ਗਿਆ ਹੋਏਗਾ?
ਘੱਟੋ ਤੋਂ ਘੱਟ 5 ਫੁੱਟ ਬਸ। ਉਹ ਵੀ ਟਰਾਲੀ, ਟਰੈਕਟਰ ਟਰਾਲੀ ਤੇ ਲੰਘਦੇ ਨੇ ਵੀ ਪੈਦਲ ਨਹੀਂ ਲੰਘ ਸਕਦੇ। ਬਸ ਉਹਨਾਂ ਦਾ ਸਾਰਾ ਹੀ ਨੁਕਸਾਨ ਹੋ ਗਿਆ। ਪਾਣੀ ਵੱਧ ਰਿਹਾ। ਪਿੱਛੋਂ ਕਹਿੰਦੇ ਨੇ 31 ਦਾਰ ਛੱਡੇ ਹੋਏ ਨੇ, 2-2.5 ਲੱਖ ਦਾ ਛੱਡਿਆ ਨੇ। ਇਹ ਤਰੇੜਾ ਪੈ ਗਿਆ ਨਾ ਮਕਾਨ ਨਾ ਅੰਦਰ ਪਾਣੀ ਵੜਿਆ ਪਿਆ ਹੈ ਤੇ ਆ ਮਕਾਨ ਵੀ ਵਿਚਾਰੇ ਗਏ ਚਲੇ। ਇਹ ਕਰਨੇ ਵੀ ਸਾਨੂੰ ਪੰਜ ਪੰਜ ਮਰਲੇ ਪਿੱਛੇ ਦਿੱਤੇ ਜਾਵਣ ਜਾਂ ਸਾਡੀ ਕੋਈ ਸਹਾਇਤਾ ਕੀਤੀ ਜਾਵੇ। ਨਾ ਕੋਈ ਬੇੜੀ ਇੱਥੇ ਆਈ ਹੈ ਵਿਚਾਰਾ, ਉਧਰ ਢਾਣੀ ਹੈਗੀ ਇੱਕ ਰਾਤ ਸਵੇਰੇ ਪਿੱਛੋਂ ਪਾਣੀ ਦੇ ਠੇਲ ਤੇ ਗਏ ਤੇ ਉਹਨਾਂ ਸਮਾਨ ਉੱਚਾ ਕੀਤਾ ਕੋਠੇ ਤੇ। ਨਾ ਕੋਈ ਬੇੜੀਆਂ ਦਿੰਦੇ ਨੇ ਨਾ ਕੁਛ, ਨਾ ਹੀ ਕੋਈ ਰਾਸ਼ਨ ਆਇਆ ਇੱਥੇ। ਕੀ ਹੋਇਆ, 1 ਕਿਲੋ ਦਾ ਕੀ ਬਣਨਾ ਹੈ? 18 ਜੀ ਹੋਈ ਤੇ ਕਿਲੋ ਨਾਲ ਕੀ ਬਣਨਾ ਹੈ? ਕਿਲੋ ਚ ਕੀ ਹੈ? ਪਾਈਆ ਦਾਲ ਹੈਗੀ ਸੀ, ਅੱਧਾ ਕਿਲੋ ਖੰਡ ਸੀ ਬਸ, ਤੇ ਅੱਧਾ ਕਿਲੋ ਹੀ ਘਿਓ ਸੀ। ਪਸ਼ੂਆਂ ਦੇ ਚਾਰੇ ਏਕੜੀ ਪੱਠੇ ਆਏ ਨੇ, ਉਹ ਵੀ ਵੀਰ ਪਤਾ ਨਹੀਂ ਕਿਹੜੇ ਦੇ ਗਏ ਨੇ। ਟਰਾਲੀ ਏਕੜੀ ਉਹਨਾਂ ਟਪਾਈ, ਹੁਣ ਉਹ ਵੀ ਡਰਦੇ ਮਾਰੇ ਪਾਣੀ ਤੋਂ ਨਹੀਂ ਲੰਘਦੇ।
ਆਹ ਵੇਖੋ ਜੀ, ਆਹ ਸਾਰੇ ਪਾਸੇ ਪਾਣੀ ਪਾਣੀ ਹੈ, ਠੀਕ ਹੈ ਜੀ। ਤੇ ਫਸਲਾਂ ਵੀ ਤਕਰੀਬਨ ਹੀ ਖਤਮ। ਕਿਸੇ ਤਰ੍ਹਾਂ ਦੀ ਵੀ ਕੋਈ ਇਹੋ ਜਿਹੀ ਸੁੱਕੀ ਥਾਂ ਨਹੀਂ, ਇੱਕ ਪਿੰਡ ਬਚਿਆ ਆ ਲਾਂਘਾ ਟਾਪਾ ਵੇਖੋ, ਸਾਰੀਆਂ ਸੜਕਾਂ ਵੀ ਟੁੱਟਦੀਆਂ ਜਾ ਰਹੀਆਂ ਨੇ।
ਔਰ ਆ ਵੇਖੋ, ਸਮਾਨ ਚੱਕ ਕੇ ਲਿਜਾ ਰਹੇ ਨੇ।
ਟੋਆ ਟੋਆਈ ਦਾ ਆਪੋ ਆਪਦਾ ਲੱਗੇ ਹੋਏ ਨੇ ਬਸ।
ਸੜਕ ਤੇ ਕਿੰਨਾ ਕਿੰਨਾ ਪਾਣੀ ਹੋ ਗਿਆ?
ਇੱਥੇ ਹੈ 3 ਫੁੱਟ ਜੀ।
3 ਫੁੱਟ ਕੁਛ ਨਹੀਂ ਲੰਘ।
ਵਾਹਨ ਮੋਟਰਸਾਈਕਲ ਨਹੀਂ ਲੰਘਦਾ, ਟਰੈਕਟਰ ਨੇ, ਬਾਕੀ ਹੋਰ ਵਹੀਕਲ ਵੀ ਨਹੀਂ। ਸਵੇਰੇ ਪੁੱਛਦੇ ਪਏ ਸੀ ਆਪਣੇ ਆ ਮੈਡੀਸਨ ਵਾਲੇ ਡਾਕਟਰ ਆਏ ਸੀਗੇ ਤੇ ਕਿ ਐਂਬੂਲੈਂਸ, ਮੈਂ ਕਿਹਾ ਐਂਬੂਲੈਂਸ ਤੇ ਇੱਥੋਂ ਤਰ ਜਾਣੀ ਹੈ, ਟਰੈਕਟਰ ਹੈ ਸਾਧਨ ਲੰਘਣ ਨੂੰ ਤੇ ਉਹ ਲੰਘ ਸਕਦੇ ਨੇ ਟਰੈਕਟਰ, ਹੈਵੀ ਜਿਹੜੇ ਵਹੀਕਲ ਨੇ। ਹੋਰ ਬੱਸਾਂ ਗੱਡੀਆਂ ਕੁਛ ਨਹੀਂ ਆ। ਜਿਹੜੇ ਕਹਿੰਦੇ ਪਏ ਸੀ ਆ ਐਂਬੂਲੈਂਸ ਅਖੇ ਲੰਘ ਜਾਏ, ਮੈਂ ਕਿਹਾ ਉਹ ਨਹੀਂ ਆਣੀ। ਤਕਰੀਬਨ ਸਾਰੀਆਂ ਫਸਲਾਂ ਬਰਬਾਦ ਨੇ ਇਸ ਤੋਂ ਬਾਅਦ।
ਹਾਂਜੀ। ਕੋਈ ਨਹੀਂ ਇਹੋ ਜਿਹੀ ਜਗ੍ਹਾ ਜਿੱਥੇ ਵੀ ਪੱਠਾ ਨਹੀਂ, ਮਤਲਬ ਕੋਈ ਫਸਲ ਨਹੀਂ ਇਸ ਤਰ੍ਹਾਂ ਦੀ ਜਿਹੜੀ ਬਚੀ ਹੋਵੇ। ਮਕਾਨ ਨੇ ਉਹ ਵੇਖੋ ਪਾਣੀ 'ਚ ਖੜੇ, ਇਹਨਾਂ ਗਿਰਨਾ ਹੀ ਹੈ। ਜਗ੍ਹਾ ਪੋਲੀ ਹੋਈ, ਇਹ ਵੀ ਗਿਰਨੇ ਨੇ। ਸਰਕਾਰ ਹੁਣ ਆਪਦੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਜਿੰਨਾ ਕੁ ਹੁੰਦਾ ਹੈ, ਬਾਕੀ ਇੱਥੇ ਆਣ ਜਾਣ ਵੀ ਔਖਾ ਹੈ ਤੇ ਰਹਿਣਾ ਤੇ ਇੱਥੇ ਜਮਾਂ ਔਖਾ ਹੀ ਹੈ। ਜਿਵੇਂ ਗੁਲਾਬੇ ਵਾਲੇ ਗੱਲ ਕਰਦੇ, ਉਹ ਬੰਨ ਪੈ ਜੇ, ਆਹ ਪਾਣੀ ਸਾਨੂੰ ਮਾਰਦਾ ਜਿਹੜਾ ਸਤਲੁਜ ਦਾ ਇਧਰੋਂ ਲਹਿੰਦਾ ਹੈ ਨਾ ਗੁਲਾਬੇ ਵਾਲੀ ਸਾਈਡ ਤੋਂ, ਉਹ ਮਾਰ ਕਰਦਾ ਜ਼ਿਆਦਾ। ਹੋਰ ਆਹ ਤਾਂ ਆਂਦਾ, ਇਹਦੇ ਨਾਲ ਤਾਂ ਚਲੋ ਇੰਨਾ ਨਹੀਂ ਨੁਕਸਾਨ ਹੋਣਾ ਸੀ। ਆਹ ਪਾਣੀ ਦਾ ਵਹਿਣ ਇੱਧਰ ਜਾ ਰਿਹਾ ਨਾ, ਇਹ ਜਾ ਵੱਡੇ ਦਰਿਆ ਨੂੰ ਰਲਦਾ, ਇਹ ਸਤਲੁਜ ਵਾਲਾ ਪਾਣੀ ਆ ਕੇ ਇਹ ਮਾਰ ਕਰਦਾ ਹੈ। ਇਹ ਪਹਿਲਾਂ ਚੱਲਿਆ ਉਥੋਂ ਗੁਲਾਬੇ, ਗੁਲਾਬੇ ਤੋਂ ਸਤਲੁਜ ਵਾਲਾ ਪਾਣੀ ਜਿਹੜਾ ਪਾਰ ਵੱਡਾ ਦਰਿਆ ਚੱਲਦਾ, ਉੱਥੋਂ ਫੁੱਟਦਾ ਇੱਕ ਉੱਪਰੋਂ ਕ੍ਰਾਸ ਕਰਕੇ ਨਾ, ਤੇ ਉੱਥੋਂ ਬਣ ਜਾ ਤਾਂ ਬਣ ਜਾ। ਗੁਲਾਬੇ ਵਾਲਿਆਂ ਵੀ ਇੱਕ ਵੀਡੀਓ ਬਣੀ ਹੈ, ਉਹਨਾਂ ਦੀ ਮੰਗ ਹੈ ਵੀ ਉਹ ਬੰਨ ਕਿਤੇ ਬਣ ਜਾਵੇ, ਉੱਥੋਂ ਪਾਣੀ ਨਾ ਆਵੇ ਤਾਂ ਇੰਨਾ ਨੁਕਸਾਨ ਹੁੰਦਾ ਹੀ ਨਹੀਂ। ਬਿਆਸ ਵਾਲਾ ਤਾਂ ਹੈ ਹੀ ਨਹੀਂ ਕੁਛ, ਇੰਨਾ ਪਾਣੀ ਹੋਣਾ ਵੀ ਨਹੀਂ ਸੀ। ਹਾਂ, ਉਹ ਪਾਕਿਸਤਾਨ ਦੇ ਤਰਫੋਂ ਆ ਕੇ ਆ ਗੁਲਾਬੇ ਚੋਂ ਫੁੱਟਦਾ ਹੈ, ਬੰਨ ਵੀ ਕਈ ਟੁੱਟਦਾ ਹੈ। ਹੁਣ ਤਕਰੀਬਨ ਕੋਈ ਮੁਕੰਮਲ ਕੀਤਾ ਨਾ, ਪਰ ਨਹੀਂ, ਉੱਥੋਂ ਫਿਰ ਵੀ ਉੱਤੋਂ ਕ੍ਰਾਸ ਕਰਕੇ ਪਾਣੀ ਉਹ ਹੀ ਮਾਰ ਕਰ ਰਿਹਾ। ਪਹਿਲਾਂ ਤਾਂ ਜਿਹੜਾ ਛੱਡਿਆ ਹੋਇਆ ਸੀ ਉਹ ਹੀ ਨਹੀਂ, ਮਤਲਬ ਇੰਨੇ ਤੱਕ ਹੈ, ਤੇ ਜਿਹੜਾ ਉੱਪਰ ਆ ਰਿਹਾ ਹੈ, ਉਹ ਤਾਂ ਫਿਰ ਹੋਰ ਲੈਵਲ ਵੀ ਉਹਦਾ ਉੱਚਾ ਹੋਏਗਾ, ਪਾਣੀ ਵੀ ਵਧੇਗਾ।